ਲਓ ਜੀ, ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਇੱਕ ਅੱਜ ਤੁਹਾਨੂੰ ਬਹੁਤ ਸੋਹਣਾ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ। ਇਹ ਪੰਜਾਬੀ ਲੋਕ ਗੀਤ ਸਾਡੀ ਮਾਤਾ ਜੀ ਦਾ ਗਾਇਆ ਹੋਇਆ ਹੈ, ਮੇਰੀ ਸੱਸ ਮਾਂ ਦਾ, ਕਿਉਂਕਿ ਉਹਨਾਂ ਮੇਰੇ ਨਾਲ ਲੱਗ ਕੇ ਗਾਇਆ ਸੀ। ਮੈਨੂੰ ਨਹੀਂ ਸੀ ਇਹ ਪਹਿਲਾਂ ਆਉਂਦਾ, ਉਹਨਾਂ ਕੋਲੋਂ ਮੈਂ ਸਿੱਖਿਆ। ਤੇ ਮੈਨੂੰ ਉਹ ਹੱਸਦੇ ਹੁੰਦੇ ਸੀ ਵੀ ਤੁਸੀਂ ਇਕੱਲੀ ਗਾ ਲਾ ਤੂੰ ਆਪ, ਤੇ ਮੈਂ ਕਿਹਾ ਸੀ ਵੀ ਕੋਈ ਗੱਲ ਨਹੀਂ। ਪਰ ਅੱਜ ਮੈਂ ਉਹਨਾਂ ਦਾ ਗਾਇਆ ਹੋਇਆ ਪੰਜਾਬੀ ਲੋਕ ਗੀਤ ਤੁਹਾਨੂੰ ਸੁਣਾ ਰਹੀ ਹਾਂ ਤੇ ਇਹ ਬਹੁਤ ਸੋਹਣਾ ਹੈ। ਤੇ ਉਹ ਮੈਂ ਉਹਨਾਂ ਦੀ ਸ਼ਰਧਾਂਜਲੀ ਵੱਲੋਂ ਹੀ ਸੁਣਾ ਰਹੀ ਹਾਂ, ਕਿਉਂਕਿ ਉਹ ਗਾਉਂਦੇ ਸੀ ਤੇ ਅੱਜ ਮੈਂ ਉਹਨਾਂ ਤੋਂ ਬਾਅਦ ਇਕੱਲੀ ਸੁਣਾ ਰਹੀ ਹਾਂ। ਮੈਨੂੰ ਕਿਸੇ ਦਰਸ਼ਕ ਨੇ ਵੀ ਕਿਹਾ ਸੀ ਵੀ ਜਾਂ ਤਾਂ ਤੁਸੀਂ ਲਿਖ ਕੇ ਦਿਓ ਤੇ ਅਸੀਂ ਉਹ ਸਿੱਖਣਾ ਹੈ, ਜਾਂ ਤੁਸੀਂ ਇਕੱਲੇ ਗਾ ਕੇ ਸੁਣਾਓ, ਪਰ ਮੈਨੂੰ ਸਮਾਂ ਨਹੀਂ ਮਿਲਿਆ। ਤੇ ਅੱਜ ਮੈਂ ਤੁਹਾਨੂੰ ਉਹ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ, ਕਿਉਂਕਿ ਲਿਖਣਾ ਤਾਂ ਮੈਨੂੰ ਨਹੀਂ ਆਉਂਦਾ ਤੇ ਮੈਂ ਤੁਹਾਨੂੰ ਆਪਦੀ ਆਵਾਜ਼ ਵਿੱਚ ਐਂ ਵਧੀਆ ਸੁਣਾ ਦਿੰਦੀ ਹਾਂ ਤੇ ਤੁਸੀਂ ਇਹਨੂੰ ਸਿੱਖ ਸਕਦੇ ਜੇ, ਕਿਉਂਕਿ ਜਦੋਂ ਦੋ ਚਾਰ ਜੀਅ ਇਕੱਠੇ ਗਾਉਂਦੇ ਆ, ਉਦੋਂ ਉਸ ਚੀਜ਼ ਦੀ ਬੋਲੀ ਦੀ ਸਮਝ ਨਹੀਂ ਲੱਗਦੀ ਵੀ ਕੋਈ ਵੱਧ ਘੱਟ ਟੱਪਾ ਬੋਲਿਆ ਜਾਂਦਾ ਹੈ। ਪਰ ਮੈਂ ਤੁਹਾਨੂੰ ਸੁਣਾਉਣੀ ਹਾਂ ਵੀ ਇਹ ਇੱਕੋ ਲੈਅ ਵਿੱਚ, ਤੇ ਉਦੋਂ ਜਦੋਂ ਦੋ ਤਿੰਨ ਜਣੇ ਗਾਉਂਦੇ ਆ, ਉਦੋਂ ਕਈਆਂ ਤੋਂ ਕਿਸੇ ਨੂੰ ਨਾ ਆਉਂਦਾ ਹੋਵੇ, ਉਹ ਅਗਲਾ ਟੱਪਾ ਪਿੱਛੇ, ਪਿਛਲਾ ਟੱਪਾ ਅੱਗੇ ਬੋਲ ਦਿੰਦੇ ਹਨ। ਤੇ ਮੈਂ ਤੁਹਾਨੂੰ ਹੁਣ ਸੁਣਾਉਣੀ ਹਾਂ ਇਕੱਲੀ, ਤੇ ਤੁਸੀਂ ਆਪ ਸੁਣੋ ਤੇ ਸਿੱਖੋ। ਇਹ ਬਹੁਤ ਸੋਹਣਾ ਪੰਜਾਬੀ ਲੋਕ ਗੀਤ ਹੈ ਤੇ ਨਾਲੇ ਪਿਆਰਾ ਹੈ। ਇਹ ਇੱਕ ਤੇਲਣ ਦਾ ਹੈ ਤੇ ਇੱਕ ਤੇਲਣ ਦੇ ਨਾਲ ਜਿਵੇਂ ਕਿਸੇ ਦਾ, ਰਾਜੇ ਦਾ ਜਾਂ ਕਿਸੇ ਵੱਡੇ ਲੋਕ ਜਿਹੜੇ ਹੁੰਦੇ ਆ, ਉਹਨਾਂ ਦਾ ਇਸ਼ਕ ਹੋ ਜਾਂਦਾ ਹੈ, ਕਿਉਂਕਿ ਉਦੋਂ ਦੇ ਸਮਿਆਂ ਵਿੱਚ, ਪੁਰਾਣਿਆਂ ਵਿੱਚ ਉਹ ਨੌਕਰ ਰਾਣੀਆਂ ਉਹਨਾਂ ਦੇ ਘਰਾਂ ਵਿੱਚ ਆਉਂਦੀਆਂ ਹੁੰਦੀਆਂ ਸੀ ਤੇ ਜਿਹੜੇ ਰਾਜੇ ਮਹਾਰਾਜੇ ਹੁੰਦੇ ਸੀ, ਇਹ ਜਾਤ ਪਾਤ ਨਹੀਂ ਸੀ ਵੇਂਹਦੇ। ਤੇ ਇਸੇ ਤਰ੍ਹਾਂ ਦੀ ਇਹਦੀ ਇੱਕ ਸਟੋਰੀ ਹੈ ਤੇ ਉਹਦੀ ਘਰ ਦੀ ਉਹਨੂੰ ਕੀ ਕਹਿੰਦੀ ਹੈ ਤੇ ਉਹ ਅੱਗੋਂ ਕੀ ਜਵਾਬ ਦਿੰਦਾ ਹੈ। ਵੇ ਘਰ ਮਹਿਲ ਮਨਾਰੇ, ਵੇ ਘਰ ਪਏ ਚੁਬਾਰੇ, ਵੇ ਘਰ ਪਏ ਚੁਬਾਰੇ, ਕਾਹਨੂੰ ਤੇਲਣ ਦੀ ਝੁੱਗੀ ਵੱਲ ਝਾਕਦਾ ਏਂ, ਵੇ ਕਾਹਨੂੰ ਤੇਲਣ ਦੀ ਝੁੱਗੀ ਵੱਲ ਝਾਕਦਾ ਏਂ। ਨੀ ਘਰ ਮਹਿਲ ਮਨਾਰੇ, ਨੀ ਘਰ ਪਏ ਚੁਬਾਰੇ, ਨੀ ਘਰ ਪਏ ਚੁਬਾਰੇ, ਸਾਨੂੰ ਤੇਲਣ ਦੀ ਝੁੱਗੀ ਮਨਜ਼ੂਰ ਹੀਰੇ, ਨੀ ਸਾਨੂੰ ਤੇਲਣ ਦੀ ਝੁੱਗੀ ਮਨਜ਼ੂਰ ਹੀਰੇ।
ਵੇ ਕਰ ਮੱਝ ਲਵੇਰੀ, ਵੇ ਕਰ ਗਾਂ ਲਵੇਰੀ, ਵੇ ਕਰ ਗਾਂ ਲਵੇਰੀ, ਵੇ ਕਾਹਨੂੰ ਤੇਲਣ ਦੀ ਬੱਕਰੀ ਵੱਲ ਝਾਕਦਾ ਏ, ਵੇ ਕਾਹਨੂੰ ਤੇਲਣ ਦੀ ਬੱਕਰੀ ਵੱਲ ਝਾਕਦਾ ਏ। ਨੀ ਕਰ ਮੱਝ ਲਵੇਰੀ, ਨੀ ਕਰ ਗਾਂ ਲਵੇਰੀ, ਨੀ ਕਰ ਗਾਂ ਲਵੇਰੀ, ਸਾਨੂੰ ਤੇਲਣ ਦੀ ਬੱਕਰੀ ਮਨਜ਼ੂਰ ਹੀਰੇ, ਨੀ ਸਾਨੂੰ ਤੇਲਣ ਦੀ ਬੱਕਰੀ ਮਨਜ਼ੂਰ ਹੀਰੇ। ਵੇ ਕਰ ਪਲੰਘ ਨਵਾਰੀ, ਵੇ ਕਰ ਵਿਛੇ ਵਿਛਾਉਣੇ, ਵੇ ਕਰ ਵਿਛੇ ਵਿਛਾਉਣੇ, ਕਾਹਨੂੰ ਤੇਲਣ ਦੀ ਪਾਟੀ ਜੁੱਲੀ ਵੱਲ ਝਾਕਦਾ ਏ, ਵੇ ਕਾਹਨੂੰ ਤੇਲਣ ਦੀ ਪਾਟੀ ਜੁੱਲੀ ਵੱਲ ਝਾਕਦਾ ਏ। ਨੀ ਕਰ ਪਲੰਘ ਨਵਾਰੀ, ਨੀ ਕਰ ਵਿਛੇ ਵਿਛਾਉਣੇ, ਨੀ ਕਰ ਵਿਛੇ ਵਿਛਾਉਣੇ, ਸਾਨੂੰ ਤੇਲਣ ਦੀ ਪਾਟੀ ਜੁੱਲੀ ਮਨਜ਼ੂਰ ਹੀਰੇ, ਨੀ ਸਾਨੂੰ ਤੇਲਣ ਦੀ ਪਾਟੀ ਜੁੱਲੀ ਮਨਜ਼ੂਰ ਹੀਰੇ। ਵੇ ਕਰ ਗੈਸ ਜਗਦੇ, ਵੇ ਕਰ ਜਗਨ ਮਸਾਲਾ, ਵੇ ਕਰ ਜਗਨ ਮਸਾਲਾ, ਸਾਨੂੰ ਵੇ ਕਾਹਨੂੰ ਤੇਲਣ ਦੇ ਦੀਵੇ ਵੱਲ ਝਾਕਦਾ ਏ, ਵੇ ਕਾਹਨੂੰ ਤੇਲਣ ਦੇ ਦੀਵੇ ਵੱਲ ਝਾਕਦਾ ਏ। ਨੀ ਕਰ ਗੈਸ ਜਗਦੇ, ਨੀ ਕਰ ਜਗਨ ਮਸਾਲਾ, ਨੀ ਕਰ ਜਗਨ ਮਸਾਲਾ, ਸਾਨੂੰ ਤੇਲਣ ਦਾ ਦੀਵਾ ਮਨਜ਼ੂਰ ਹੀਰੇ, ਨੀ ਸਾਨੂੰ ਤੇਲਣ ਦਾ ਦੀਵਾ ਮਨਜ਼ੂਰ ਹੀਰੇ। ਵੇ ਕਰ ਧੀਆਂ ਤੇਰੇ, ਵੇ ਕਰ ਪੁੱਤਰ ਤੇਰੇ, ਵੇ ਘਰ ਪੁੱਤਰ ਤੇਰੇ, ਕਾਨੋ ਤੇਲਣ ਦੀ ਕਾਣੀ ਕੁੜੀ ਵੱਲ ਝਾਕਦਾ ਏਂ। ਵੇ ਕਾਨੋ ਤੇਲਣ ਦੀ ਕਾਣੀ ਕੁੜੀ ਵੱਲ ਝਾਕਦਾ ਏਂ। ਨੀ ਘਰ ਧੀਆਂ ਤੇਰੇ, ਨੀ ਘਰ ਪੁੱਤਰ ਤੇਰੇ, ਨੀ ਘਰ ਪੁੱਤਰ ਤੇਰੇ, ਸਾਨੂੰ ਤੇਲਣ ਦੀ ਕਾਣੀ ਕੁੜੀ ਮਨਜ਼ੂਰ ਹੀਰੇ, ਨੀ ਸਾਨੂੰ ਤੇਲਣ ਦੀ ਕਾਣੀ ਕੁੜੀ ਮਨਜ਼ੂਰ ਹੀਰੇ। ਵੇ ਕਰ ਚੰਦਨ ਚੌਂਕੀ, ਵੇ ਕਰ ਸੋਹਣੇ ਗੜਵਾ, ਵੇ ਕਰ ਸੋਹਣੇ ਗੜਵਾ, ਵੇ ਕਾਨੋ ਤੇਲਣ ਦੀ, ਵੇ ਕਾਨੋ ਤੇਲਣ ਦੀ ਕੱਚੀ ਝੱਜਰ ਵੱਲ ਝਾਕਦਾ ਏਂ। ਵੇ ਕਾਨੋ ਤੇਲਣ ਦੀ ਕੱਚੀ ਝੱਜਰ ਵੱਲ ਝਾਕਦਾ ਏਂ। ਨੀ ਕਰ ਚੰਦਨ ਚੌਂਕੀ, ਨੀ ਕਰ ਸੋਹਣੇ ਗੜਵਾ, ਨੀ ਕਰ ਸੋਹਣੇ ਗੜਵਾ, ਸਾਨੂੰ ਤੇਲਣ ਦੀ ਕੱਚੀ ਝੱਜਰ ਮਨਜ਼ੂਰ ਹੀਰੇ, ਨੀ ਸਾਨੂੰ ਤੇਲਣ ਦੀ ਕੱਚੀ ਝੱਜਰ ਮਨਜ਼ੂਰ ਹੀਰੇ। ਵੇ ਕਰ, ਵੇ ਕਰ ਕੈਂਠਾ ਸੋਵੇ, ਵੇ ਕਰ ਦੌਣੀ ਟੀਕਾ, ਵੇ ਕਰ ਦੌਣੀ ਟੀਕਾ, ਵੇ ਕਾਨੋ ਤੇਲਣ ਦੇ ਨਕਲੀ ਗਹਿਣੇ ਵੱਲ ਝਾਕਦਾ ਏਂ। ਵੇ ਕਾਨੋ ਤੇਲਣ ਦੇ ਨਕਲੀ ਗਹਿਣੇ ਵੱਲ ਝਾਕਦਾ ਏਂ। ਨੀ ਕਰ ਕੈਂਠਾ ਤੇਰੇ, ਨੀ ਕਰ ਕੈਂਠਾ ਤੇਰੇ, ਨੀ ਸੱਗੀ ਟਿੱਕਾ ਸੋਵੇ, ਨੀ ਸੱਗੀ ਟਿੱਕਾ ਸੋਵੇ, ਸਾਨੂੰ ਤੇਲਣ ਦਾ ਨਕਲੀ ਗਹਿਣਾ ਮਨਜ਼ੂਰ ਹੀਰੇ, ਨੀ ਸਾਨੂੰ ਤੇਲਣ ਦਾ ਨਕਲੀ ਗਹਿਣਾ ਮਨਜ਼ੂਰ ਹੀਰੇ। ਵੇ ਕਰ ਬਾਗ ਤੇਰੇ, ਵੇ ਕਰ ਲਈ ਫੁਲਕਾਰੀ, ਵੇ ਕਰ ਲਵਾਂ ਫੁਲਕਾਰੀ, ਵੇ ਕਾਨੋ ਤੇਲਣ ਦੀ ਪਾਟੀ ਚੁੰਨੀ ਵੱਲ ਝਾਕਦਾ ਏ, ਵੇ ਕਾਨੋ ਤੇਲਣ ਦੀ ਮੈਲੀ ਚੁੰਨੀ ਵੱਲ ਝਾਕਦਾ ਏ। ਨੀ ਘਰ ਬਾਗ ਤੇਰੇ, ਨੀ ਕਰ ਲਈ ਫੁਲਕਾਰੀ, ਨੀ ਤੂੰ ਲਈ ਫੁਲਕਾਰੀ, ਸਾਨੂੰ ਤੇਲਣ ਦੀ ਮੈਲੀ ਚੁੰਨੀ ਮਨਜ਼ੂਰ ਹੀਰੇ, ਨੀ ਸਾਨੂੰ ਤੇਲਣ ਦੀ ਮੈਲੀ ਚੁੰਨੀ ਮਨਜ਼ੂਰ ਹੀਰੇ। ਲਓ ਜੀ, ਇਹ ਇੱਕ ਪੰਜਾਬੀ ਲੋਕ ਗੀਤ ਸੀ, ਕਿਉਂਕਿ ਸਾਡੀ ਮਾਤਾ ਨੇ ਗਾਇਆ ਸੀ। ਕਈ ਟੱਪੇ ਕਿਉਂਕਿ ਵਡੇਰੇ ਬੰਦੇ ਹੋਣ ਦੇ ਮੁਤਾਬਕ ਉਹਨਾਂ ਤੋਂ ਨਹੀਂ ਬੋਲੇ ਗਏ ਸੀ, ਤੇ ਜਿੰਨਾ ਉਹਨਾਂ ਨੇ ਗਾਤਾ, ਬਾਅਦ ਦੇ ਵਿੱਚ ਉਹ ਬਹਿ ਕੇ ਮੈਨੂੰ ਸਾਰਾ ਦੱਸਦੇ ਸੀ ਵੀ ਇਹ ਇੰਨਾ ਲੰਮਾ ਹੈ ਤੇ ਇਹਦੇ ਆਹ ਟੱਪੇ ਹਨ, ਤੇ ਤਾਂ ਕਰਕੇ ਇਹ ਮੇਰੀ ਸੱਸ ਮਾਂ ਦਾ ਗਾਇਆ ਹੋਇਆ ਤੇ ਮੈਂ ਅੱਜ ਇਕੱਲੀ ਨੇ ਤੁਹਾਨੂੰ ਸੁਣਾਇਆ, ਕਿਉਂਕਿ ਉਦੋਂ ਉਹ ਨਾਲ ਸਨ ਤੇ ਵੀਡੀਓ ਪਾਈ ਸੀ। ਤੇ ਉਦੋਂ ਮੈਨੂੰ ਇੱਕ ਦੋ ਨੇ ਵਿੱਚ ਕਮੈਂਟ ਕਰੇ ਸੀ ਵੀ ਤੁਹਾਡੀ ਆਵਾਜ਼ ਦੇ ਵਿੱਚ ਕਈਆਂ ਦੇ ਵੱਧ ਘੱਟ ਆਵਾਜ਼ ਦਾ ਪਤਾ ਨਹੀਂ ਲੱਗਦਾ ਵੀ ਬੋਲਿਆ ਕੀ ਹੈ। ਪਰ ਮੈਂ ਅੱਜ ਤੁਹਾਨੂੰ ਸਾਰਾ ਆਪਦੀ ਲੈਅ ਵਿੱਚ ਗਾ ਕੇ ਸੁਣਾਤਾ ਤੇ ਤੁਸੀਂ ਇਹ ਸੌਖਾ ਹੈ, ਸਿੱਖ ਸਕਦੇ ਜੇ। ਤੇ ਨਾਲੇ ਉਹਨਾਂ ਦਾ ਵੀ ਸੁਰਗ ਵਿੱਚ ਵਾਸਾ ਹੋਵੇ, ਸਾਡੀ ਸੱਸ ਮਾਂ ਦਾ, ਜਿਨ੍ਹਾਂ ਨੇ ਮੈਨੂੰ ਇਹ ਪੰਜਾਬੀ ਲੋਕ ਗੀਤ ਦੀ ਵੰਨਗੀ ਦਿੱਤੀ ਤੇ ਅੱਜ ਮੈਂ ਤੁਹਾਨੂੰ ਸੁਣਾਈ। ਬਾਅਦ ਵਿੱਚ ਉਹਨਾਂ ਨੇ ਮੈਨੂੰ ਸਾਰਾ ਹੀ ਲਿਖਾਇਆ ਸੀ ਵੀ ਇਸ ਤਰ੍ਹਾਂ ਇਸ ਤਰ੍ਹਾਂ ਇਹਦੇ ਟੱਪੇ ਹਨ, ਐਵੇਂ ਬੋਲੀਦੇ ਸੀ। ਤੇ ਮੈਨੂੰ ਵੀ ਕਿਉਂ ਹੈ, ਉਦੋਂ ਉਮਰ ਮੁਤਾਬਕ ਉਹਨਾਂ ਦੀ ਉਮਰ ਬਹੁਤ ਸੀ, 100 ਸਾਲ ਤੋਂ ਵੀ ਟੱਪ ਗਈ ਸੀ, ਪਰ ਉਹਨਾਂ ਨੂੰ ਕਈ ਵਾਰ ਇਹੋ ਜਿਹੀਆਂ ਚੀਜ਼ਾਂ ਯਾਦ ਬਾਅਦ ਵਿੱਚ ਆਉਂਦੀਆਂ ਹੈ, ਕਿਉਂਕਿ ਬੱਚਿਆਂ ਵਰਗਾ ਵਡੇਰਾ ਬੰਦਾ ਹੋ ਜਾਂਦਾ ਹੈ। ਤੇ ਅੱਜ ਮੈਂ ਤੁਹਾਨੂੰ ਸੁਣਾਤਾ, ਤੇ ਇਹ ਜੇ ਮੈਥੋਂ ਕੋਈ ਵੱਧ ਘੱਟ ਬੋਲਿਆ ਗਿਆ ਤੇ ਮੈਨੂੰ ਮਾਫ਼ ਕਰਨਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।